ਪਿਓਰ ਮਹੇਸ਼ਵਰੀ ਸਿਲਕ ਦਾ ਤੀਸਰਾ ਡਿਜ਼ਾਈਨ ਆਏਗਾ, ਬੜਾ ਪਿਆਰਾ ਆਹ ਵਾਲਾ ਬਿਊਟੀਫੁਲ ਡਿਜ਼ਾਈਨ ਹੈ। ਸਾਰਾ ਸਾਰਾ ਹੈਂਡ ਵਰਕ ਆ ਰਿਹਾ। ਨੈਕ ਦੇਖੋ ਕਿੰਨਾ ਲਾਜਵਾਬ ਬਣਿਆ ਦਾ। ਨੈਕ ਤੇ ਰੋਮੀ ਕੰਮ ਨਿਗਾ ਕਰਾ ਦੇ, ਕਿੰਨਾ ਸੋਹਣਾ ਵਰਕ ਹੋਇਆ ਦੇਖੋ। ਫੁੱਲ ਪਾਰਟੀ ਵੇਅਰ ਕਨਸੈਪਟ ਹੈ। ਜਿਨ੍ਹਾਂ ਨੂੰ summer wear, party wear item ਚਾਹੀਦੀ ਹੈ ਨਾ, ਕੁਝ ਵੱਖਰਾ ਆਪਾਂ ਨੂੰ ਯੂਨੀਕ, ਤਾਂ ਸਭ ਤੋਂ ਸੋਹਣੀ ਡਿਜ਼ਾਈਨਿੰਗ ਹੈ। ਤਿੰਨ ਮੀਟਰ ਦੀ ਸ਼ਰਟ ਰਹੇਗੀ, ਬਾਜੂ ਦਾ ਕੱਪੜਾ ਐਕਸਟਰਾ ਰਹੇਗਾ, ਬਾਜੂ ਡਿਜ਼ਾਈਨਿੰਗ ਵੀ ਆਏਗੀ। ਬਾਜੂ ਤੇ ਇਸ ਤਰ੍ਹਾਂ ਡਿਜ਼ਾਈਨ ਬਣੇਗਾ, ਦੇਖੋ ਸਾਰੀ ਵੀਵਿੰਗ ਕਰੀ ਹੋਈ ਹੈ ਬਾਜੂ ਤੇ। ਆ ਬਾਜੂ ਦਾ ਡਿਜ਼ਾਈਨ ਆ ਰਿਹਾ, ਘੇਰੇ ਤੇ ਬਹੁਤ ਸੋਹਣਾ ਵਰਕ ਆ ਰਿਹਾ। ਲਾਜਵਾਬ ਡਿਜ਼ਾਈਨਰ ਸੂਟ ਹੈ ਜੀ। ਸ਼ੇਡ ਆਣਗੇ ਤਿੰਨ, ਤਿੰਨੇ ਸ਼ੇਡ ਪਿਆਰੇ ਆ। ਪ੍ਰਾਈਸ ਆ ਰਿਹਾ ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਵੀ ਬੜਾ ਸੋਹਣਾ ਆ, ਚੈੱਕ ਕਰੋ। ਹਜੇ ਪੀਸ ਆਏ ਆ, ਨਾਲ ਦੀ ਨਾਲ ਤੁਹਾਡੇ ਅੱਗੇ ਸ਼ੋਕੇਸ ਕਰ ਰਿਹਾ ਮੈਂ। ਆ ਦੇਖੋ, ਆ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰੀ ਵੀਵਿੰਗ ਕਰੀ ਹੋਈ ਹੈ। ਸ਼ੇਡ ਆਣਗੇ ਤਿੰਨ, ਇੱਕ ਆਊਗਾ ਗ੍ਰੇ ਸ਼ੇਡ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਪੀਚ ਕਲਰ, ਬੜਾ ਸੋਹਣਾ ਸ਼ੇਡ ਹੈ। ਤਿੰਨ ਰੰਗ ਆਣਗੇ, ਤਿੰਨੇ ਰੰਗ ਪਿਆਰੇ ਨੇ। ਕੋਈ ਵੀ ਕਲਰ ਬਾਏ ਕਰ ਲਓ, ਬਹੁਤ ਸੋਹਣੇ ਸ਼ੇਡ ਨੇ ਤਿੰਨੇ। ਪੈਂਤੀ ਸੌ ਰੁਪਏ ਦਾ ਪ੍ਰਾਈਸ ਰਹੇਗਾ ਜੀ। ਆਹ ਡਿਜ਼ਾਈਨ ਲੈ ਕੇ ਆਇਆ ਜੀ, ਡਿਜ਼ਾਈਨਰ ਲੈਸ ਵਰਕ ਦੇ ਸੂਟ ਆ ਇਹ। ਇੱਕ ਟੈਬੀ ਲਾਈਨ ਦਾ, ਦੋ ਟੈਬੀ ਲਾਈਨ ਦੇ ਆਣਗੇ, ਦੋ ਵਿਸਕੋਸ ਔਰਗੈਂਜ਼ਾ ਦੇ। ਡਿਜ਼ਾਈਨ ਸਾਰੇ ਸੋਹਣੇ ਆ। ਪ੍ਰਾਈਸ ਮੈਂ ਸਭ ਦਾ ਮੈਂਸ਼ਨ ਕਰੂੰਗਾ, ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਪਹਿਲਾ ਆਰਟੀਕਲ ਚੈੱਕ ਕਰੋ, ਪਿਓਰ ਟੈਬੀ ਲਾਈਨ ਦਾ ਲੈਸ ਵਰਕ ਦੇ ਵਿੱਚ। ਉਹ ਖੁੱਲ ਜਾ ਮਾਮਾ। ਵੀ ਸ਼ੇਪ ਨੈਕ, ਸਾਰਾ ਲੈਸ ਵਰਕ ਆ ਰਿਹਾ, ਪਿਓਰ ਟੈਬੀ ਲਾਈਨ ਫੈਬਰਿਕ ਆ ਰਿਹਾ, ਡਿਜੀਟਲ ਪ੍ਰਿੰਟਿੰਗ ਆ ਰਹੀ ਹੈ। ਸੋਲੋ ਬਲੈਕ ਕਲਰ ਦਾ ਇਹ ਆਰਟੀਕਲ ਆਏਗਾ। ਪ੍ਰਾਈਸ ਰਹੇਗਾ ਚੌਵੀ ਸੌ ਰੁਪਏ, ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਿਲਕ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਥ੍ਰੈਡ ਵਰਕ ਆ ਰਿਹਾ। ਇਸ ਦਾ ਪ੍ਰਾਈਸ ਰਹੇਗਾ ਚੌਵੀ ਸੌ ਰੁਪਏ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਬਿਲਕੁਲ ਨਵੇਂ ਫੈਬਰਿਕ 'ਚ ਆ ਰਿਹਾ, ਮਸਲੀਨ ਦਾ ਟਾਈ ਐਂਡ ਡਾਈ ਦੁਪੱਟਾ ਹੈ, ਕ੍ਰਸ਼ ਮਸਲੀਨ ਫੈਬਰਿਕ ਹੈ। ਦੁਪੱਟੇ ਦਾ ਫੈਬਰਿਕ ਬਿਲਕੁਲ ਨਵਾਂ ਹੈ। ਇੱਕ ਡਿਜ਼ਾਈਨ ਆਏਗਾ ਆਹ ਵਾਲਾ, ਚੌਵੀ ਸੌ ਰੁਪਏ ਪ੍ਰਾਈਸ ਰਹੇਗਾ। ਇੱਕ ਆਏਗਾ ਵਿਸਕੋਸ ਔਰਗੈਂਜ਼ਾ ਦਾ ਬਲੈਕ ਕਲਰ ਦਾ ਆਹ ਵਾਲਾ ਡਿਜ਼ਾਈਨ, ਇਸ ਦਾ ਵੀ ਪ੍ਰਾਈਸ ਚੌਵੀ ਸੌ ਰੁਪਏ ਰਹੇਗਾ। ਲੈਸ ਵਰਕ ਦੀ ਡਿਜ਼ਾਈਨ ਆ ਰਿਹਾ, ਬਿਊਟੀਫੁਲ ਡਿਜ਼ਾਈਨ ਹੈ। ਆ ਆ ਰਿਹਾ ਸਾਰਾ ਬਾਟਮ ਤੇ ਕਟ ਵਰਕ ਦਾ ਕੰਮ ਕਰਿਆ ਹੋਇਆ, ਬੜਾ ਪਿਆਰਾ। ਔਰ ਨਾਲ ਆ ਰਿਹਾ ਵਿਸਕੋਸ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਸਕੈਲਪਿੰਗ ਕਰੀ ਹੋਈ ਹੈ ਸਾਰੀ। ਆ ਚੈੱਕ ਕਰੋ, ਇਸ ਦਾ ਵੀ ਪ੍ਰਾਈਸ ਚੌਵੀ ਸੌ ਰੁਪਏ ਰਹੇਗਾ। ਇੱਕ ਆਰਟੀਕਲ ਆਏਗਾ ਆਹ ਵਾਲਾ ਪੋਲਕਾ ਡੋਟਸ ਵਾਲਾ, ਸੋਲੋ ਪੀਸ ਆਇਆ, ਗਾਜਰੀ ਸ਼ੇਡ ਆਏਗਾ, ਕਲਰ ਬੜਾ ਪਿਆਰਾ, ਲੈਸ ਵਰਕ ਦੇ ਵਿੱਚ ਆਰਟੀਕਲ ਆ ਰਿਹਾ। ਕਰੀਮ ਕਲਰ ਦੀ ਸ਼ਰਟ ਹੈ, ਪੋਲਕਾ ਡੋਟਸ ਦੀ ਪ੍ਰਿੰਟਿੰਗ ਹੈ, ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਆ ਰਿਹਾ। ਆ ਚੈੱਕ ਕਰੋ ਦੁਪੱਟਾ, ਦੁਪੱਟਾ ਵੀ ਬੜਾ ਪਿਆਰਾ। ਇਸ ਦਾ ਪ੍ਰਾਈਸ ਰਹੇਗਾ ਜੀ ਉਨੱਤੀ ਸੌ ਨੱਬੇ, ਉਨੱਤੀ ਸੌ ਨੱਬੇ ਰੁਪਏ। ਇੱਕ ਆਰਟੀਕਲ ਆਏਗਾ ਆ ਵਾਲਾ, ਇਸ ਦਾ ਪ੍ਰਾਈਸ ਰਹੇਗਾ ਛੱਬੀ ਸੌ ਪੰਜਾਹ ਰੁਪਏ। ਇਹ ਟੈਬੀ ਲਾਈਨ ਦਾ ਆਰਟੀਕਲ ਆ ਰਿਹਾ, ਬੜਾ ਪਿਆਰਾ, ਲੈਸ ਵਰਕ ਦੇ ਵਿੱਚ ਸਾਰਾ ਲੈਸ ਵਰਕ ਕਰਿਆ ਹੋਇਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ, ਸਲੀਵਸ ਦਿਖਾ ਦੇ ਰੋਮੀ। ਮੈਚਿੰਗ ਕਰੀਮ ਕਲਰ ਦੀ ਬਾਟਮ ਆ ਰਹੀ ਹੈ, ਜਿੱਦਾਂ ਸਲੀਵਸ ਤੇ ਡਿਜ਼ਾਈਨਿੰਗ ਆਏਗੀ ਉਦਾਂ ਹੀ ਬਾਟਮ ਤੇ ਆਏਗੀ। ਆਹ ਚੈੱਕ ਕਰੋ, ਪਿਓਰ ਮਸਲੀਨ ਦਾ ਦੁਪੱਟਾ ਆ ਰਿਹਾ ਇਸ ਨਾਲ, ਓਰੀਜਨਲ ਮਸਲੀਨ ਦਾ। ਇਸ ਦਾ ਛੱਬੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸੋ ਸਕਰੀਨਸ਼ਾਟ ਲੈ ਕੇ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਆਪਣਾ ਆਰਡਰ ਕਰ ਸਕਦੇ ਹੋ, ਫਟਾਫਟ ਬੁਕਿੰਗ ਕਰਾ ਲਓ। ਇਹ ਡਿਜ਼ਾਈਨ ਤਾਂ ਸਾਡੇ ਹਰ ਕਲਾਇੰਟ ਨੂੰ ਪਸੰਦ ਹੈ ਜੀ, ਕਿ ਜਦੋਂ ਇਹ ਡਿਜ਼ਾਈਨ ਸਾਡੇ ਸਟੋਰ ਤੇ ਆਉਂਦਾ, ਜਦੋਂ ਵੀ ਕਸਟਮਰ ਅੱਗੇ ਓਪਨ ਹੋ ਜਾਣਾ ਸੂਟ, ਇਹ ਨਾਲ ਦੀ ਨਾਲ ਕਾਊਂਟਰ ਤੇ ਪੈਕ ਹੋ ਜਾਂਦਾ।
ਸੋ ਲਾਜਵਾਬ ਡਿਜ਼ਾਈਨਰ ਸੂਟ ਹੈ ਪਿਓਰ ਟੈਬੀ ਲਾਈਨ ਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਮਰ ਸਪੈਸ਼ਲ ਫੈਬਰਿਕ ਹੈ, ਉਹ ਥੋੜਾ ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ। ਕੰਮ ਬਹੁਤ ਸੋਹਣਾ ਇਸ ਦਾ। ਆ ਦੇਖੋ, ਸਾਰਾ ਸਾਰਾ ਹੈਂਡ ਵਰਕ, ਪਰਲ ਵਰਕ ਦਾ ਕੰਮ ਆ ਰਿਹਾ, ਸੀਕੁਐਂਸ ਵਰਕ ਦਾ ਕੰਮ ਆ ਰਿਹਾ, ਪਲੱਸ ਸਾਰਾ ਆਰੀ ਵਰਕ ਦਾ ਕੰਮ ਆ ਰਿਹਾ। ਬਿਊਟੀਫੁਲ ਡਿਜ਼ਾਈਨਰ ਸੂਟ ਆ ਰਿਹਾ, ਸਾਰਾ ਆਰੀ ਵਰਕ ਆਏਗਾ। ਅਲਟੀਮੇਟ ਡਿਜ਼ਾਈਨਰ ਸੂਟ ਆ ਰਿਹਾ, ਸ਼ੇਡ ਬੜੇ ਪਿਆਰੇ ਆ। ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ ਤੇਤੀ ਸੌ ਪੰਜਾਹ ਰੁਪਏ। ਆ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ। ਦੁਪੱਟਾ ਆ ਰਿਹਾ ਕਟ ਵਰਕ ਦੇ ਵਿੱਚ, ਬਿਊਟੀਫੁਲ ਦੁਪੱਟਾ। ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ। Tabby line all over fabric ਆ ਰਿਹਾ ਔਰ ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸ਼ੇਡ ਬੜੇ ਪਿਆਰੇ ਆ, ਚਾਰ ਰੰਗ ਨੇ, ਚਾਰੇ ਰੰਗ ਜ਼ਬਰਦਸਤ ਨੇ। ਕੋਈ ਵੀ ਕਲਰ ਬਾਈ ਕਰ ਲਓ। ਇੱਕ ਆ ਰਿਹਾ ਬਲੂ ਸ਼ੇਡ, ਨੀਚੇ ਸੀ ਗ੍ਰੀਨ ਆ ਗਿਆ, ਕੰਬੀਨੇਸ਼ਨ ਵਰਕ ਬਹੁਤ ਪਿਆਰਾ ਕਰਿਆ ਹੋਇਆ। ਆ ਚੈੱਕ ਕਰੋ, ਇੱਕ ਆ ਰਿਹਾ ਪਿੰਕ ਸ਼ੇਡ, ਇੱਕ ਆਏਗਾ ਪਿੰਕ ਕਲਰ, ਬੜਾ ਪਿਆਰਾ ਸ਼ੇਡ ਹੈ। ਆ ਵੀ ਕਲਰ ਬਹੁਤ ਸੋਹਣਾ ਹੈ। ਇੱਕ ਆ ਰਿਹਾ ਪਿੰਕ ਸ਼ੇਡ, ਇੱਕ ਆ ਰਿਹਾ ਨਵਾਂ ਜਾਂ ਪੀਚ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਤੇਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਥੋੜਾ ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ। ਜਿਨ੍ਹਾਂ ਨੂੰ ਸਮਰ ਵੇਅਰ, ਦੋਨੋਂ ਮੌਸਮ ਫੈਬਰਿਕ ਐਸਾ ਚਾਹੀਦਾ ਕਿ ਬਿਲਕੁਲ ਕੰਫਰਟੇਬਲ ਹੋਵੇ, ਸਭ ਤੋਂ ਸੋਹਣਾ ਫੈਬਰਿਕ ਹੈ। ਪਿਓਰ ਕਾਟਨ ਦਾ ਹੈਂਡ ਵਰਕ ਦਾ ਸਭ ਤੋਂ ਸੋਹਣਾ ਡਿਜ਼ਾਈਨ ਰੀਸਟਾਕ ਹੋਇਆ ਜੀ ਅੱਜ। ਬੜੇ ਕਲਾਇੰਟਾਂ ਨੇ ਮੰਗਿਆ ਸੀ, ਬਹੁਤ ਕਸਟਮਰਾਂ ਨੇ ਮੰਗਿਆ ਸੀ ਇਹ ਡਿਜ਼ਾਈਨ, ਸੋ ਰੀਸਟਾਕ ਅੱਜ ਹੋਇਆ। ਆ ਚੈੱਕ ਕਰੋ, ਪਿਓਰ ਕਾਟਨ ਦਾ ਸੁਪਰ ਡਿਜ਼ਾਈਨ ਹੈ ਜੀ ਇਹ ਵਾਲਾ। ਸੋ ਬੜਾ ਸੋਹਣਾ ਡਿਜ਼ਾਈਨ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ, beautiful design. Pure cotton fabric, premium premium quality ਦਾ ਫੈਬਰਿਕ ਆ ਰਿਹਾ, ਸਾਰਾ ਡਿਜ਼ਾਈਨਰ ਸੂਟ ਬਣਿਆ ਹੋਇਆ। ਆ ਚੈੱਕ ਕਰੋ ਇਸ ਦਾ ਦੁਪੱਟਾ। ਦੁਪੱਟੇ ਤੇ ਆ ਰਿਹਾ ਸਾਰਾ ਕਾਰਨਰ ਵਰਕ ਦਾ ਕੰਮ। ਆ ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ। ਦੁਪੱਟਾ ਵੀ ਦਿਖਾ ਦਿੰਦੇ ਆ, ਦੁਪੱਟਾ ਬਹੁਤ ਸੋਹਣਾ ਹੈ। ਪਿਓਰ ਕੋਟੇ ਡੋਰੀਆ ਦੁਪੱਟਾ ਆ ਰਿਹਾ, ਸੌਫਟ ਕੁਆਲਿਟੀ ਦਾ ਦੁਪੱਟਾ ਹੈ। ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ ਹੈ। ਦੋ ਸ਼ੇਡ, ਦੋਨੋਂ ਸ਼ੇਡ ਬੜੇ ਪਿਆਰੇ, ਅਲਟੀਮੇਟ ਸ਼ੇਡ ਨੇ। ਆ ਚੈੱਕ ਕਰੋ, ਇਸ ਦਾ ਪ੍ਰਾਈਸ ਰਹੇਗਾ ਜੀ ਅਠਾਈ ਸੌ ਪੰਜਾਹ ਰੁਪਏ, ਅਠਾਈ ਸੌ ਪੰਜਾਹ। ਤੁਸੀਂ ਆਪਣਾ ਫਟਾਫਟ ਬਾਏ ਕਰ ਲਿਓ। ਆ ਲਓ, ਦੋ ਕਲਰ ਨੇ, ਦੋਨੋਂ ਕਲਰ ਪਿਆਰੇ ਨੇ। ਅਠਾਈ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਬੜਾ ਪਿਆਰਾ ਆਰਟੀਕਲ ਹੈ। ਪਿਓਰ ਕਾਟਨ ਦੇ ਚਾਰ ਡਿਜ਼ਾਈਨਰ ਬੁਟੀਕ ਸਟਾਈਲ ਦੇ ਆਰਟੀਕਲ, ਸੋਲੋ ਸੋਲੋ ਆਰਟੀਕਲ ਨੇ, ਬੜੇ ਪਿਆਰੇ, ਔਰ ਚਾਰੇ ਡਿਜ਼ਾਈਨ ਸੋਲੋ ਸੋਲੋ ਰਿਪੀਟ ਚ ਆਏ ਨੇ ਇਹ। ਆ ਚੈੱਕ ਕਰ ਲਓ ਪਹਿਲਾ ਡਿਜ਼ਾਈਨ, ਬੜਾ ਪਿਆਰਾ ਆਰਟੀਕਲ ਹੈ। ਪਿਓਰ ਕਾਟਨ, ਪ੍ਰੀਮੀਅਮ ਕੁਆਲਿਟੀ, ਬਿਨਾ ਲਾਈਨਿੰਗ ਤੋਂ ਸੂਟ ਬਣੇਗਾ। ਬ੍ਰਾਂਡਡ ਫੈਬਰਿਕ ਲੱਗਾ ਹੋਇਆ, ਟਿਸਟਾ ਬ੍ਰਾਂਡ ਦਾ ਫੈਬਰਿਕ ਹੈ ਇਹ। ਸੋ ਨੈਕ ਤੇ ਆ ਰਹੀ ਹੈ ਡਿਜ਼ਾਈਨਿੰਗ, ਸਾਰਾ ਥ੍ਰੈਡ ਵਰਕ ਆ ਰਿਹਾ, ਘੇਰੇ ਤੇ ਸਾਰਾ ਲੈਸ ਵਰਕ ਆ ਰਿਹਾ, ਬਾਟਮ ਤੇ ਵਰਕ ਕਰਿਆ ਹੋਇਆ। ਬੜਾ ਪਿਆਰਾ ਆਰਟੀਕਲ ਹੈ, ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ। ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਅਲਟੀਮੇਟ ਆਰਟੀਕਲ ਹੈ, ਅਲਟੀਮੇਟ। ਆ ਰਹੀ ਹੈ ਬਾਟਮ, ਬਾਟਮ ਤੇ ਆ ਰਿਹਾ ਵਰਕ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਅੱਜ ਦਾ ਪ੍ਰਾਈਸ ਰਹੇਗਾ ਅਠਾਈ ਸੌ ਪੰਜਾਹ ਰੁਪਏ। ਪਹਿਲਾਂ ਇਕੱਤੀ ਸੌ ਰੁਪਏ ਸੀ, ਅਠਾਈ ਸੌ ਪੰਜਾਹ ਰੁਪਏ ਇਸ ਦਾ ਅੱਜ ਦਾ ਪ੍ਰਾਈਸ ਰਹੇਗਾ। ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਪਹਿਲਾਂ ਇਕੱਤੀ ਸੌ ਪ੍ਰਾਈਸ ਸੀਗਾ, ਅੱਜ ਰੇਟ ਇਸ ਦਾ ਆਏਗਾ ਅਠਾਈ ਸੌ ਪੰਜਾਹ। ਟੈਬੀ ਲਾਈਨ ਦਾ ਦੁਪੱਟਾ ਆ ਰਿਹਾ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਪਹਿਲਾ ਆਰਟੀਕਲ ਆ ਆ ਗਿਆ। ਸੈਕਿੰਡ ਆਰਟੀਕਲ ਆਏਗਾ ਆਹ ਵਾਲਾ। ਫਰੰਟ ਬੈਕ ਤੇ ਘੇਰਾ ਬਣਿਆ ਹੋਇਆ, ਵੀ ਸ਼ੇਪ ਨੈਕ ਬਣਿਆ ਹੋਇਆ ਔਰ ਗੰਗਾ ਬ੍ਰਾਂਡ ਦਾ ਫੈਬਰਿਕ ਲੱਗਿਆ ਹੋਇਆ। ਪ੍ਰੀਮੀਅਮ ਕੁਆਲਿਟੀ, ਪ੍ਰੀਮੀਅਮ ਫੈਬਰਿਕ ਨੇ ਇਹ। ਜਿਹੜਾ ਫੈਬਰਿਕ ਪਾਊਗਾ ਨਾ, ਬਸ ਲੌਂਗ ਟਾਈਮ ਪਾਏਗਾ, ਯਾਦ ਕਰੇਗਾ। ਆਹ ਚੈੱਕ ਕਰੋ, ਵੀ ਸ਼ੇਪ ਨੈਕ ਆ ਰਿਹਾ, ਘੇਰੇ ਤੇ ਕੰਮ ਆ ਰਿਹਾ, ਸਾਰਾ ਪੈਚ ਵਰਕ ਦਾ ਕੰਮ ਆ ਰਿਹਾ। ਫਰੰਟ ਤੇ ਘੇਰਾ ਬਣੇਗਾ, ਬੈਕ ਤੇ ਘੇਰਾ ਬਣੇਗਾ। ਇਹ ਆਪਸ਼ਨਾਂ ਦੋ ਨੇ ਆਪਣੇ ਕੋਲੋਂ। ਚਾਹੇ ਤੁਸੀਂ ਬੈਕ ਤੇ ਘੇਰਾ ਨਹੀਂ ਰੱਖਣਾ ਤਾਂ ਸਲੀਵਸ ਤੇ ਡਿਜ਼ਾਈਨਿੰਗ ਲਿਆ ਸਕਦੇ ਹੋ, ਚਾਹੇ ਬਾਟਮ ਤੇ ਲਿਆ ਸਕਦੇ ਹੋ, ਚੁਆਇਸ ਤੁਹਾਡੀ ਹੈ। ਸੋ ਬੜਾ ਪਿਆਰਾ ਆਰਟੀਕਲ ਆਹ ਚੈੱਕ ਕਰੋ। ਇਸ ਦਾ ਦੁਪੱਟਾ ਟੈਬੀ ਲਾਈਨ ਦਾ ਇਸ ਦਾ ਦੁਪੱਟਾ ਆ ਰਿਹਾ। ਇਸ ਦਾ ਪ੍ਰਾਈਸ ਰਹੇਗਾ ਚੌਵੀ ਸੌ ਪੰਜਾਹ ਰੁਪਏ। ਇਸ ਦਾ ਪ੍ਰਾਈਸ ਰਹੇਗਾ ਚੌਵੀ ਸੌ ਪੰਜਾਹ ਰੁਪਏ। ਨੈਕਸਟ ਡਿਜ਼ਾਈਨ ਆਊਗਾ ਆਹ ਵਾਲਾ। ਆ ਵੀ ਡਿਜ਼ਾਈਨ ਸੁਪਰ ਹਿੱਟ ਚੱਲ ਰਿਹਾ ਸਾਡੇ ਸਟੋਰ ਦਾ, ਸੋਲੋ ਬਲੈਕ ਕਲਰ ਦਾ। ਇਸ ਦਾ ਪ੍ਰਾਈਸ ਰਹੇਗਾ ਚੌਵੀ ਸੌ ਰੁਪਏ। ਵੀ ਸ਼ੇਪ ਨੈਕ, ਲੈਸ ਵਰਕ ਦੇ ਵਿੱਚ ਆਰਟੀਕਲ ਆ ਰਿਹਾ, ਬੜਾ ਪਿਆਰਾ। ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਪਿਓਰ ਕਾਟਨ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ। ਮੈਚਿੰਗ ਬਾਟਮ ਆ ਰਹੀ ਹੈ ਨਾਲ ਦੀ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਆ ਰਹੀ ਹੈ। ਬਾਟਮ ਤੇ ਵੀ ਹਲਕਾ ਹਲਕਾ ਪ੍ਰਿੰਟ ਕਰਿਆ ਹੋਇਆ, ਬਾਟਮ ਤੇ ਆ ਰਿਹਾ ਸਾਰਾ ਥ੍ਰੈਡ ਵਰਕ। ਆਹ ਚੈੱਕ ਕਰੋ, ਇਸ ਦਾ ਵੀ ਦੁਪੱਟਾ ਆ ਰਿਹਾ ਟੈਬੀ ਲਾਈਨ ਦਾ ਲੈਸ ਵਰਕ ਦੇ ਵਿੱਚ। ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਚੌਵੀ ਸੌ ਪੰਜਾਹ ਨੀਚੇ ਦਾ ਪ੍ਰਾਈਸ ਆ ਗਿਆ। ਜਿਹੜਾ ਨੀਚੇ ਉਹ ਸਭ ਤੋਂ ਪਹਿਲਾਂ ਦਿਖਾਇਆ, ਅਠਾਈ ਸੌ ਪੰਜਾਹ ਰੁਪਏ। ਇੱਕ ਆਰਟੀਕਲ ਆਏਗਾ ਆਹ ਵਾਲਾ ਰਸਟ ਕਲਰ ਦਾ ਸੋਲੋ, ਇਹ ਪਊਗਾ ਪੱਚੀ ਸੌ ਰੁਪਏ ਦਾ। ਇਸ ਦਾ ਪ੍ਰਾਈਸ ਰਹੇਗਾ ਪੱਚੀ ਸੌ ਰੁਪਏ। ਬੜਾ ਪਿਆਰਾ ਆਰਟੀਕਲ ਹੈ, ਇਹ ਵੀ ਰੀਸਟਾਕ ਹੋਇਆ ਸੋਲੋ। ਇਹ ਦੋ ਪੀਸ ਆਏ ਆ, ਸੋ ਆਪਦਾ ਹੁਣੇ ਬੁੱਕ ਕਰਾ ਲਿਓ। ਇਹਦੀ ਜਿਹੜੀ ਬਾਟਮ ਆ ਰਹੀ ਹੈ, ਚਿਕਨ ਵਰਕ ਦੇ ਵਿੱਚ ਬਾਟਮ ਆ ਰਹੀ ਹੈ, pure cotton premium quality fabric ਹੈ ਔਰ ਦੁਪੱਟਾ ਆ ਰਿਹਾ ਕੋਰੇ ਦਾ, ਡਿਜ਼ਾਈਨਰ ਦੁਪੱਟਾ ਬਣਾਇਆ। ਕਲਰ ਸ਼ੇਡ ਬਿਲਕੁਲ ਨਵਾਂ ਹੈ, ਡਿਜ਼ਾਈਨਿੰਗ ਬਿਲਕੁਲ ਨਵੀਂ ਹੈ, ਬੜਾ ਪਿਆਰਾ ਆਰਟੀਕਲ ਹੈ। ਇਸ ਦਾ ਪ੍ਰਾਈਸ ਪੱਚੀ ਸੌ ਰੁਪਏ ਰਹੇਗਾ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਜਿਨ੍ਹਾਂ ਨੂੰ ਚਾਹੀਦਾ ਨਾ ਕੁਝ ਅਲੱਗ ਚੀਜ਼, ਕੁਝ ਨਵਾਂਪਨ, ਜਿਹੜੇ ਮੈਸੇਜ ਕਰਦੇ ਆ, ਭਾਜੀ ਕੁਝ ਡਿਫਰੈਂਟ ਜਿਹਾ ਆਰਟੀਕਲ ਲੈ ਕੇ ਆਓ, ਵੀ ਇਹੋ ਜਿਹਾ ਆਰਟੀਕਲ ਹੋਵੇ ਵੀ ਪਤਾ ਲੱਗੇ, ਵੀ ਸਾਨੂੰ ਵੀ ਖੁਦ ਨੂੰ ਮਹਿਸੂਸ ਹੋਵੇ ਵੀ ਹਾਂ ਚੀਜ਼ ਵੱਖਰੀ ਹੈ, ਯੂਨੀਕ ਹੈ। ਸੋ ਇਹ ਆਰਟੀਕਲ ਇਹੋ ਜਿਹਾ ਲੈ ਕੇ ਆਇਆ ਕਿ ਸੂਟ ਤੁਸੀਂ ਪਾਣਾ ਔਰ ਤੁਹਾਡੇ ਗੁਆਂਢੀਆਂ ਨੇ ਵੀ ਮੰਗਣਾ ਹੈ, ਗਰੰਟੀ ਦੇ ਦੇਣਾ। ਆ ਚੈੱਕ ਕਰੋ ਜੀ, ਇੰਨਾ ਪਿਆਰਾ ਆਰਟੀਕਲ, ਪਿਓਰ ਚੰਦੇਰੀ ਮਲ ਕਾਟਨ ਦੇ ਵਿੱਚ ਇਹ ਆਰਟੀਕਲ ਆ ਰਿਹਾ। ਲਾਈਨਿੰਗ ਲੱਗੇਗੀ, ਪਿਓਰ ਚੰਦੇਰੀ ਬਨਾਰਸੀ ਫੈਬਰਿਕ ਹੈ ਇਹ, ਬਨਾਰਸੀ ਵੀਵਿੰਗ ਕਰੀ ਹੋਈ ਹੈ। ਡਿਜ਼ਾਈਨਿੰਗ ਚੈੱਕ ਕਰੋ ਕਿੰਨਾ ਲਾਜਵਾਬ ਹੈ। ਸੋ ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਤਿੰਨ ਮੀਟਰ ਦੀ ਸ਼ਰਟ ਆ ਰਹੀ ਹੈ। ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਸਾਰਾ ਸਾਰਾ ਪੈਚ ਵਰਕ ਦਾ ਕੰਮ ਹੈ, ਥ੍ਰੈਡ ਵਰਕ ਦਾ ਕੰਮ ਹੈ, ਟਾਈ ਐਂਡ ਡਾਈ ਪ੍ਰਿੰਟਿੰਗ ਕਰੀ ਹੋਈ ਹੈ। ਲਾਈਨਿੰਗ ਦਾ ਕੱਪੜਾ ਨਾਲ ਆਏਗਾ, ਜਿਹੜੀ ਨੀਚੇ ਲਾਈਨਿੰਗ ਲੱਗੇਗੀ ਸ਼ਰਟ ਤੇ ਉਹ ਨਾਲ ਹੀ ਹੈ। ਪੰਜ ਮੀਟਰ ਫੈਬਰਿਕ ਹੈ। ਸੋ ਆ ਆ ਰਿਹਾ ਡਿਜ਼ਾਈਨਰ ਹੀ ਦੁਪੱਟਾ, ਪਿਓਰ ਚੰਦੇਰੀ ਮਲ ਕਾਟਨ ਦਾ ਦੁਪੱਟਾ ਆ ਰਿਹਾ। ਚੰਦੇਰੀ ਨਿਊ ਫੈਬਰਿਕ ਹੈ, ਜਿਹੜਾ ਇਸ ਟਾਈਮ ਦਾ ਨਵਾਂ ਫੈਬਰਿਕ ਆ ਉਹ ਦਿਖਾ ਰਿਹਾ ਤੁਹਾਨੂੰ, ਉਹ ਨਵੀਂ ਡਿਜ਼ਾਈਨਿੰਗ ਹੈ। ਸੋ ਲਾਜਵਾਬ ਆਰਟੀਕਲ ਹੈ। ਪ੍ਰਾਈਸ ਆ ਰਿਹਾ ਜੀ, ਪ੍ਰਾਈਸ ਸੁਣ ਲਓ, ਬੱਤੀ ਸੌ ਪੰਜਾਹ ਰੁਪਏ, ਬੱਤੀ ਸੌ ਪੰਜਾਹ ਪ੍ਰਾਈਸ ਰਹੇਗਾ। ਔਰ ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ ਕਲਰ, ਬੜਾ ਪਿਆਰਾ ਕਲਰ ਹੈ। ਬੇਸ ਕਲਰ ਸੇਮ ਰਹੇਗਾ, ਮਤਲਬ ਕਿ ਵਰਕ ਦਾ ਕਲਰ ਜਿਵੇਂ ਆ ਪਿੰਕ ਆ ਗਿਆ, ਬਲੂ ਆ ਗਿਆ, ਆ ਆਏਗਾ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨੇ ਪਿਆਰੇ ਨੇ, ਜ਼ਬਰਦਸਤ ਸ਼ੇਡ ਨੇ। ਇੱਕ ਆਏਗਾ ਜੀ ਆਹ ਵਾਲਾ, ਮਲਟੀ ਕਲਰ ਦੀ ਸ਼ਰਟ ਬਣੀ ਹੋਈ ਹੈ, ਘੇਰਾ ਮਲਟੀ ਕਲਰ ਦਾ ਬਣਾ ਹੋਇਆ ਬੜਾ ਪਿਆਰਾ। ਸੋ ਕੋਈ ਵੀ ਕਲਰ ਤੁਸੀਂ ਬਾਏ ਕਰ ਲਓ, ਬੇਸ ਕਲਰ ਸੇਮ ਰਹੇਗਾ। ਲਾਈਨਿੰਗ ਦਾ ਕੱਪੜਾ ਨਾਲ ਹੈ, ਫੈਬਰਿਕ ਨਵਾਂ ਹੈ, ਚੀਜ਼ ਨਵੀਂ ਹੈ। ਜਿਨ੍ਹਾਂ ਨੂੰ ਕੁਝ ਏ ਸ਼ੇਪ ਵਾਲਾ ਸਾਡੇ ਸਟੋਰ ਦਾ ਸੁਪਰ ਵਾਇਰਲ ਡਿਜ਼ਾਈਨ ਰਿਹਾ ਜੀ ਆਹ ਵਾਲਾ, ਇਹ ਰੀਸਟਾਕ ਹੋਇਆ। ਇਹਦੇ 'ਚ ਬਲੈਕ ਕਲਰ ਵੀ ਨਵਾਂ ਐਡ ਕਰਵਾਇਆ, ਤਿੰਨ ਰੰਗ ਹੋਰ ਨਵੇਂ ਐਡ ਕਰਵਾਏ ਆ, ਡਿਜ਼ਾਈਨ ਰੀਸਟਾਕ ਕਰਤਾ। ਜਿਹੜੇ ਕਸਟਮਰ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਨਾ, ਹੁਣ ਉਹ ਬਾਏ ਕਰ ਲੈਣ, ਕਿਉਂਕਿ ਕਸਟਮਰ ਨੂੰ ਵੇਟ ਕਰਦੇ ਕਰਦੇ ਨੂੰ ਮੰਥ ਹੋ ਚੱਲਿਆ, ਭਾਜੀ ਸੂਟ ਨਹੀਂ ਮਿਲ ਰਹੇ, ਤੁਸੀਂ ਉਹ ਲਿਆ ਕੇ ਦਿਓ। ਲੋ ਜੀ, ਆਰਟੀਕਲ ਰੀਸਟਾਕ ਹੋਇਆ, ਏ ਸ਼ੇਪ ਵਾਲਾ ਡਿਜ਼ਾਈਨ ਔਰ ਰੰਗ ਵੀ ਬਿਲਕੁਲ ਨਵੇਂ ਐਡ ਕਰਵਾਇਆ। ਬਲੈਕ ਸ਼ੇਡ ਓਪਨ ਕਰਿਆ, ਬੜਾ ਪਿਆਰਾ ਸ਼ੇਡ ਹੈ। ਇਹਦੀ ਤਿੰਨ ਮੀਟਰ ਦੀ ਸ਼ਰਟ ਹੈ, ਪਿਓਰ ਕਰੇਪ ਫੈਬਰਿਕ ਆ ਰਿਹਾ, ਨੈਕ ਦੀ ਡਿਜ਼ਾਈਨਿੰਗ ਤੇ ਸਾਰਾ ਪਿੱਟੇ ਵਰਕ ਦਾ ਕੰਮ ਆ ਰਿਹਾ ਔਰ ਆ ਆ ਰਿਹਾ ਇਸ ਦਾ ਸਲੀਵਸ ਤੇ ਡਿਜ਼ਾਈਨ, ਯਾਨੀ ਕਿ ਤਿੰਨ ਮੀਟਰ ਦੀ ਸ਼ਰਟ ਹੈ, ਜਿਵੇਂ ਕੋਈ ਹੈਲਦੀ ਹੁੰਦਾ ਪ੍ਰੋਪਰ, ਮਤਲਬ ਕਿ ਕੋਈ ਜੋੜ ਵਗੈਰਾ ਨਹੀਂ ਪੈਂਦਾ। ਤਿੰਨ ਮੀਟਰ ਦੀ ਸ਼ਰਟ ਆ ਰਹੀ ਹੈ, ਪ੍ਰੋਪਰ ਲੈਂਥ ਆਏਗੀ, ਆ ਸਲੀਵਸ ਤੇ ਵਰਕ ਆ ਰਿਹਾ, ਬੈਕ ਤੇ ਡਿਜ਼ਾਈਨਿੰਗ ਆ ਰਹੀ ਹੈ। ਸੋ ਬੜਾ ਪਿਆਰਾ ਆਰਟੀਕਲ ਹੈ, ਏ ਸ਼ੇਪ ਵਾਲਾ ਡਿਜ਼ਾਈਨ ਹੈ ਇਹ। ਸੋ ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਤੇ ਵੀ ਡਿਜ਼ਾਈਨ ਬਣਿਆ ਹੋਇਆ ਬੜਾ ਪਿਆਰਾ। ਬਾਟਮ ਤੇ ਸਾਰਾ ਵਰਕ ਕਰਾਇਆ, ਸਾਰਾ ਕਟ ਵਰਕ ਕਰਾਇਆ, ਘੇਰੇ ਤੇ ਸਾਰਾ ਕਟ ਵਰਕ ਆ ਰਿਹਾ। ਬਿਊਟੀਫੁਲ designer suits ਹੈ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਆਹ ਦੁਪੱਟਾ ਆ ਰਿਹਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਅੱਜ ਦਾ ਪ੍ਰਾਈਸ ਰਹੇਗਾ ਬਵੰਜਾ ਸੌ ਪੰਜਾਹ ਰੁਪਏ, ਬਾਵਨ ਸੌ ਪੰਜਾਹ। ਆਹ ਚੈੱਕ ਕਰੋ ਸ਼ੇਡ, ਇੱਕ ਆ ਰਿਹਾ ਬਲੂ ਕਲਰ, ਇੱਕ ਆ ਰਿਹਾ ਪਰਪਲ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ। ਇੱਕ ਆ ਰਿਹਾ ਮਹਿਰੂਨ ਚੈਰੀ ਕਲਰ। ਰੋਮੀ, ਵੀਡੀਓ ਹੈਗੀ ਆਪਾਂ ਬਣਾ ਖੋਲਦੀ ਪ੍ਰੋਪਰ ਹੋ ਗਈ ਕੰਪਲੀਟ। ਆਹ ਵਾਲਾ ਡਿਜ਼ਾਈਨ ਵੀ ਰੀਸਟਾਕ ਹੋਇਆ, ਪਰ ਨਵੇਂ ਰੰਗ ਐਡ ਕਰਵਾਈ ਆ ਜੀ। ਆਹ ਬਿਲਕੁਲ ਨਵਾਂ ਸ਼ੇਡ ਐਡ ਕਰਵਾਇਆ, ਤਿੰਨ ਰੰਗ ਆਏ ਆ, ਤਿੰਨੇ ਰੰਗ ਪਿਆਰੇ ਆ। ਤੁਸੀਂ ਆਪਣਾ ਕਲਰ ਕੋਈ ਵੀ ਬਾਏ ਕਰ ਲਿਓ। ਸੁਪਰ ਹਿੱਟ ਆਰਟੀਕਲ ਹੈ ਜੀ ਇਸ ਟਾਈਮ ਦਾ, ਬੜਾ ਪਿਆਰਾ ਡਿਜ਼ਾਈਨ ਹੈ। tabby ਲਾਈਨ ਦਾ ਸੂਟ ਹੈ ਇਹ, tabby line ਫੈਬਰਿਕ ਆ ਰਿਹਾ, ਸਾਰਾ ਲੈਸ ਵਰਕ ਹੈ। ਡਿਜ਼ਾਈਨ ਤਾਂ ਇਸ ਟਾਈਮ ਇੰਨਾ ਟ੍ਰੈਂਡਿੰਗ ਤੇ ਵਾਇਰਲ ਚੱਲ ਰਿਹਾ ਕਿ ਹਰ ਕਿਸੇ ਨੂੰ ਪਤਾ ਹੈ ਡਿਜ਼ਾਈਨ ਬਾਰੇ। ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ ਮੈਚਿੰਗ, ਪ੍ਰਿੰਟਿੰਗ ਬੜੀ ਜ਼ਬਰਦਸਤ ਹੈ ਜੀ। ਔਰ ਆ ਆ ਰਿਹਾ tabby ਲਾਈਨ ਦਾ ਹੀ ਦੁਪੱਟਾ, ਡਿਜੀਟਲ ਪ੍ਰਿੰਟ ਦਾ, ਫੋਰ ਸਾਈਡ ਲੈਸ ਵਰਕ ਦੇ ਨਾਲ। ਬਿਊਟੀਫੁਲ ਆਰਟੀਕਲ ਹੈ। ਸ਼ੇਡ ਆਣਗੇ ਤਿੰਨ, ਇੱਕ ਸ਼ੇਡ ਆ ਗਿਆ ਆਹ ਵਾਲਾ, ਇੱਕ ਆਏਗਾ ਸਕਾਈ ਬਲੂ। ਤੁਸੀਂ ਕਲਰ ਕੋਈ ਵੀ ਬਾਏ ਕਰ ਲਿਓ, ਬੜੇ ਪਿਆਰੇ ਕਲਰ ਨੇ। ਇੱਕ ਆਊਗਾ ਇਸ ਦੇ ਵਿੱਚ ਗ੍ਰੇ ਸ਼ੇਡ, ਆ ਵੀ ਕਲਰ ਬਹੁਤ ਸੋਹਣਾ ਹੈ, ਸਰਦਾਰੀ ਜਿਹਾ ਰੰਗ ਹੈ, ਜੈਨੂਅਨ ਜਿਹਾ ਕਲਰ ਹੈ, ਸਿੰਪਲ ਸੋਬਰ ਜਿਹਾ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ। ਇੱਕ ਤਾਂ ਹੁੰਦਾ ਜਿਵੇਂ ਲਾਈਟ ਗ੍ਰੇ ਜਿਹਾ ਕਲਰ, ਉਹ ਵਾਲਾ ਸ਼ੇਡ ਨਹੀਂ ਹੈਗਾ, ਮਤਲਬ ਕਿ ਕਲਰ 'ਚ ਸ਼ਾਈਨ ਹੈ ਪ੍ਰੋਪਰ। ਸੋ ਕਲਰ ਬਹੁਤ ਸੋਹਣਾ ਹੈ। ਤਿੰਨ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਤਿ ਸ਼੍ਰੀ ਅਕਾਲ ਜੀ। ਸੋ ਆਹ ਵਾਲਾ ਡਿਜ਼ਾਈਨ ਅਸੀਂ ਰੀਸਟਾਕ ਕਰਿਆ, ਦੋ ਪੀਸ ਆਏ ਆ ਪਿਓਰ ਕਾਟਨ ਤੇ, ਇੱਕ ਪੀਸ ਆਇਆ ਜੀ ਪਿਓਰ ਵਿਸਕੋਸ ਔਰਗੈਂਜ਼ਾ ਤੇ। ਸੋ ਬੜਾ ਪਿਆਰਾ ਆਰਟੀਕਲ ਹੈ। ਪਹਿਲਾਂ ਮੈਂ ਕਾਟਨ ਦਾ ਓਪਨ ਕਰੂੰਗਾ ਪੀਸ। ਸੋ ਬੜਾ ਸੋਹਣਾ ਡਿਜ਼ਾਈਨ ਹੈ ਇਹ, ਸੁਪਰ ਹਿੱਟ ਆਰਟੀਕਲ ਹੈ ਜੀ ਇਸ ਟਾਈਮ ਦਾ। ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ, ਥ੍ਰੈਡ ਵਰਕ ਦੇ ਵਿੱਚ, ਬਾਟਮ ਤੇ ਵੀ ਵਰਕ ਆਏਗਾ। ਆ ਆ ਰਿਹਾ ਇਸ ਦਾ ਫਰੰਟ ਡਿਜ਼ਾਈਨ, ਬੜਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਆ ਆ ਰਿਹਾ ਸਲੀਵਸ ਤੇ ਵਰਕ ਆ ਰਿਹਾ ਸਾਰਾ ਥ੍ਰੈਡ ਵਰਕ। ਉਸ ਤੋਂ ਬਾਅਦ ਆ ਆ ਰਿਹਾ ਇਸ ਦਾ bottom work, pure premium mal cotton fabric ਹੈ ਇਹ। ਆ ਦੇਖੋ, ਆ ਦਿਖਾ ਦੇ ਰੋਮੀ, ਆ ਦੇਖੋ, ਇਹ ਸਟੰਪ ਦੀ ਵੀ ਮੋਹਰ ਲੱਗੀ, ਮਤਲਬ ਕਿ ਰੂਬੀ ਮਿਲ ਦਾ ਫੈਬਰਿਕ ਲੱਗਿਆ ਹੋਇਆ ਹੈ, ਗਾਇਗਾ ਤੇ ਦੀ ਮੋਹਰ ਹੈ। ਪਿਓਰ tabby ਲਾਈਨ ਦਾ ਦੁਪੱਟਾ ਆ ਰਿਹਾ ਇਸ ਦੇ ਨਾਲ।
ਦੁਪੱਟੇ ਤੇ ਲੈਸ ਵਰਕ ਹੈ। ਇੱਕ ਕਲਰ ਮਿਲੂਗਾ ਇਸ ਦੇ ਵਿੱਚ ਆ ਵਾਲਾ, ਬੜਾ ਪਿਆਰਾ ਸ਼ੇਡ ਹੈ। ਸਮਰ ਸਪੈਸ਼ਲ ਕਲਰ ਨੇ ਇਹ ਦੋਨੋਂ। ਪਿਓਰ ਕਾਟਨ, premium ਕੁਆਲਿਟੀ। ਜਿਨ੍ਹਾਂ ਨੂੰ ਕਾਟਨ ਦਾ ਪ੍ਰੀਮੀਅਮ ਫੈਬਰਿਕ ਚਾਹੀਦਾ ਨਾ, ਸਭ ਤੋਂ ਸੌਫਟ ਕੁਆਲਿਟੀ ਦਾ ਤੇ ਸਭ ਤੋਂ ਕੰਫਰਟੇਬਲ, ਵੀ ਗਰਮੀ ਨਾ ਲੱਗੇ, ਉਹ ਵਾਲਾ ਫੈਬਰਿਕ ਹੈ ਇਹ। ਸੋ ਇੱਕ ਆਊਗਾ ਪਿਓਰ ਵਿਸਕੋਸ ਔਰਗੈਂਜ਼ਾ ਤੇ। ਆ ਲਓ, ਜਿਨ੍ਹਾਂ ਨੂੰ ਔਰਗੈਂਜ਼ਾ ਚਾਹੀਦਾ, ਔਰਗੈਂਜ਼ਾ ਤੇ ਲੈ ਲਓ। ਆ ਵੀ ਪੀਸ ਬੜਾ ਪਿਆਰਾ, ਇਹ ਸੋਲੋ ਪੀਸ ਆਇਆ। ਬਾਅਦ ਚ ਰਿਪੀਟ ਦੀ ਕੁਝ ਕਹਿ ਨਹੀਂ ਸਕਦੇ ਵੀ ਰਿਪੀਟ ਇਹਦੀ ਆਊਗੀ ਜਾਂ ਨਹੀਂ ਆਊਗੀ। ਜਿਵੇਂ ਵੀ ਰਿਪੀਟ ਆਂਦੀ ਹੈ, ਨਾਲ ਦੀ ਨਾਲ ਰੀਲ ਪੈ ਜਾਂਦੀ ਹੈ। ਸੋ ਆਪਦਾ ਹੁਣੇ ਬੁੱਕ ਕਰਾ ਲਓ। ਉਨੱਤੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ, ਉਨੱਤੀ ਸੌ ਪੰਜਾਹ। ਹੋਰ ਮਹੇਸ਼ਵਰੀ ਸਿਲਕ ਦਾ ਇੱਕ ਹੋਰ ਆਰਟੀਕਲ, ਬੜਾ ਪਿਆਰਾ ਬਨਾਰਸੀ ਵੀਵਿੰਗ ਦੇ ਵਿੱਚ ਇਹ ਆਰਟੀਕਲ ਆਏਗਾ, ਪਲੱਸ ਸਾਰਾ ਹੈਂਡ ਵਰਕ ਹੈ। ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਆ। ਚੈੱਕ ਕਰੋ, ਬੱਤੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ, ਬੱਤੀ ਸੌ ਪੰਜਾਹ, ਸਾਰਾ ਸਾਰਾ ਹੈਂਡ ਵਰਕ। ਜਿਹੜੇ ਆ ਡਿਜ਼ਾਈਨ ਨੇ ਨਾ, ਜਿਹੜੀ ਮੈਂ ਰੇਂਜ ਦੱਸ ਰਿਹਾ ਤੁਹਾਨੂੰ ਬੱਤੀ ਸੌ ਪੰਜਾਹ ਰੁਪਏ, ਇਹ ਆਈਟਮਾਂ ਰੈਡੀ ਕਰਵਾਉਣ ਚੱਲ ਜੀਏ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਤੋਂ ਆਮ ਗੱਲ ਹੁੰਦੀ ਹੈ। ਸੋ ਤਿੰਨ ਮੀਟਰ ਸ਼ਰਟ ਦਾ ਫੈਬਰਿਕ ਆਏਗਾ, ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਨੈਕ ਤੇ ਸਾਰਾ ਹੈਂਡ ਵਰਕ, ਘੇਰੇ ਤੇ ਸਾਰਾ ਬਨਾਰਸੀ ਵੀਵਿੰਗ ਦਾ ਕੰਮ, ਪਲੱਸ ਸਾਰਾ ਉੱਪਰ ਹੈਂਡ ਵਰਕ ਕਰਿਆ ਹੋਇਆ। ਮੈਚਿੰਗ ਬੋਟਮ ਆ ਰਹੀ ਹੈ ਔਰ ਦੁਪੱਟਾ ਵੀ ਬੜਾ ਪਿਆਰਾ ਹੈ। ਪਿਓਰ ਮਹੇਸ਼ਵਰੀ ਸਿਲਕ ਦਾ ਦੁਪੱਟਾ ਆਏਗਾ। ਦੁਪੱਟੇ ਦੀ ਸਾਰੀ ਵੀਵਿੰਗ ਕਰੀ ਹੋਈ ਹੈ, ਬੜਾ ਪਿਆਰਾ ਦੁਪੱਟਾ ਬਣਾ ਹੋਇਆ। ਗਰਲਿਸ਼ ਲੁੱਕ designer ਸੂਟ, ਆਪ ਦਾ ਨਵਾਂ ਕਨਸੈਪਟ ਹੈ ਜੀ ਇਹ। ਸੋ ਚੈੱਕ ਕਰੋ, ਸੈਕਿੰਡ ਸ਼ੇਡ ਇਸ ਦਾ ਆਏਗਾ ਮਾਊਸ ਗ੍ਰੇ ਜਿਹਾ ਕਲਰ, ਬੜਾ ਪਿਆਰਾ ਕਲਰ ਹੈ। ਦੋ ਰੰਗ ਆਣਗੇ, ਦੋਨੋਂ ਰੰਗ ਪਿਆਰੇ ਆ। ਕੋਈ ਵੀ ਕਲਰ ਬਾਏ ਕਰ ਲਓ, ਲਾਜਵਾਬ ਸ਼ੇਡ ਆ ਦੋਨੋਂ। ਬੱਤੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਔਰ ਬਰਬਰੀ ਦਾ ਇੱਕ ਹੋਰ ਆਰਟੀਕਲ ਲੈ ਕੇ ਆਇਆ ਪ੍ਰਿੰਟ ਦੇ ਵਿੱਚ, ਬੜਾ ਪਿਆਰਾ ਪ੍ਰਿੰਟ ਹੋਇਆ ਹੋਇਆ। ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਡਿਜ਼ਾਈਨਿੰਗ ਬੜੀ ਪਿਆਰੀ ਹੈ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਕਲਰ ਸ਼ੇਡ ਵੀ ਬਿਲਕੁਲ ਨਵੇਂ ਆ। ਆ ਆ ਰਹੀ ਹੈ ਨੈਕ ਦੀ ਪ੍ਰਿੰਟਿੰਗ, ਨੀਚੇ ਆ ਰਹੀ ਹੈ ਘੇਰੇ ਦੀ ਪ੍ਰਿੰਟਿੰਗ, ਆ ਆ ਰਹੀ ਹੈ ਸਲੀਵਸ ਦੀ ਪ੍ਰਿੰਟਿੰਗ, ਮੈਚਿੰਗ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਬਰਬਰੀ ਦਾ ਹੀ ਦੁਪੱਟਾ ਆ ਰਿਹਾ ਪ੍ਰਿੰਟ ਦੇ ਵਿੱਚ। ਬੜਾ ਪਿਆਰਾ ਦੁਪੱਟਾ ਬਣਾਇਆ ਬਰਬਰੀ ਦਾ। ਆਹ ਦੁਪੱਟਾ ਆ ਰਿਹਾ ਬਰਬਰੀ। ਸ਼ੇਡ ਦੇਖੋ ਕਿੰਨੇ ਪਿਆਰੇ ਆ। ਇੱਕ ਆ ਰਿਹਾ ਜੀ ਇਹਦੇ ਵਿੱਚ ਓਨੀਅਨ ਪਿੰਕ ਜਿਹਾ ਕਲਰ, ਬੜਾ ਪਿਆਰਾ ਰੋਸ ਪਿੰਕ ਜਿਹਾ ਕਲਰ ਆ, ਬਹੁਤ ਸੋਹਣਾ ਸ਼ੇਡ ਹੈ। ਇੱਕ ਸ਼ੇਡ ਆ ਰਿਹਾ ਆ ਵਾਲਾ, summer special colour, summer special fabric, pure Burberry, ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਫੈਬਰਿਕ ਜਿਹੜਾ ਚੱਲ ਰਿਹਾ ਜੀ। ਆ ਲਓ, ਇੱਕ ਆ ਰਿਹਾ ਆ ਵਾਲਾ ਨਵਾਂ ਆ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਇੱਕੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਇੱਕ ਡਿਜ਼ਾਈਨ ਆ ਆਊਗਾ ਇਹਦੇ ਵਿੱਚ, ਆ ਸੋਲੋ ਆਊਗਾ, ਆ ਵੀ ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਡਿਜ਼ਾਈਨ ਚੈੱਕ ਕਰ ਲਓ, ਕੋਈ ਵੀ ਡਿਜ਼ਾਈਨ ਬਾਈ ਕਰ ਲਿਓ। ਮੈਂ ਇਹਦੀ ਪੋਸਟ ਪਾ ਦੀ ਰੋਮੀ, ਪੋਸਟ ਤੇ ਦਿਖਾ ਦਾਂਗੇ। ਆ ਲਓ, ਇੱਕੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਬਰਬਰੀ ਦਾ। ਇੱਕ ਡਿਜ਼ਾਈਨ ਆ ਆ ਗਿਆ, ਇੱਕ ਡਿਜ਼ਾਈਨ ਆਏਗਾ ਸੋਲੋ ਆ ਵਾਲਾ। ਇਹ ਸਾਰੇ ਇੱਕੀ ਸੌ ਪੰਜਾਹ ਵਾਲੇ ਡਿਜ਼ਾਈਨ ਆ, ਤੁਸੀਂ ਕੋਈ ਵੀ ਬਾਏ ਕਰ ਲਿਓ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਬਾਏ ਕਰ ਲਓ। ਇੱਕੀ ਸੌ ਪੰਜਾਹ ਰੁਪਏ। ਸਾਡੇ ਦੋ ਨੰਬਰ ਆ ਜਿਸ ਤੇ ਆਰਡਰ ਕਰਨਾ ਤੁਸੀਂ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ, ਜ਼ੀਰੋ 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 ਚੁਰਾਸੀ। ਲਾਸਟ ਵਾਲਾ ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ। ਕੋਈ ਵੀ ਡਿਜ਼ਾਈਨ ਬਾਏ ਕਰ ਲਓ, ਇੱਕੀ ਸੌ ਪੰਜਾਹ ਰੁਪਏ। ਫਰੰਟ ਐਂਡ ਬੈਕ ਵਾਲਾ ਆਹ ਵਾਲਾ ਡਿਜ਼ਾਈਨ ਰੀਸਟਾਕ ਕਰਿਆ ਔਰ ਨਵੇਂ ਸ਼ੇਡ ਬਣਵਾਏ ਆ ਜੀ ਇਹਦੇ ਵਿੱਚ, ਬਿਲਕੁਲ ਨਵੇਂ ਸ਼ੇਡ। ਡਿਜ਼ਾਈਨ ਵਾਲਾ ਆਰਟੀਕਲ ਆਏਗਾ ਜੀ। ਇਸ ਟਾਈਮ ਇੰਨਾ ਹਿੱਟ ਚੱਲ ਰਿਹਾ ਡਿਜ਼ਾਈਨ। ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਹੈ, ਬੜਾ ਪਿਆਰਾ ਆਰਟੀਕਲ।
Beautiful designer suit, length ਆਏਗੀ ਪ੍ਰੋਪਰ, ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਆ ਰਹੀ ਹੈ, ਸਾਰਾ ਹੈਂਡ ਵਰਕ ਕਰਿਆ ਹੋਇਆ। ਸ਼ਰਟ ਬਹੁਤ ਸੋਹਣੀ ਹੈ, ਪਿਓਰ ਕਰੇਪ ਦੀ ਸ਼ਰਟ, ਸਾਰਾ ਫਰੰਟ ਬੈਕ ਆ ਰਿਹਾ ਔਰ ਮੈਚਿੰਗ ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਕਲਰ ਇਸ ਟਾਈਮ ਦੇ ਬਿਲਕੁਲ ਨਿਊ ਟ੍ਰੈਂਡਿੰਗ ਕਲਰ ਰੈਡੀ ਕਰਵਾਏ ਆ। ਆ ਚੈੱਕ ਕਰੋ, ਪਿਓਰ ਵਿਸਕੋਸ ਔਰਗੈਂਜ਼ਾ ਦਾ ਬਨਾਰਸੀ ਵੀਵਿੰਗ ਦਾ ਦੁਪੱਟਾ ਆ ਰਿਹਾ। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਮਹਿਰੂਨ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਿਓ, ਪੀਸ ਤਿੰਨ ਆਏ ਆ ਫਿਲਹਾਲ ਅਜੇ, ਆਪਣਾ ਹੁਣੇ ਬੁੱਕ ਕਰਾ ਲਿਓ। ਇੱਕ ਆ ਰਿਹਾ ਨਵਾਂ ਮਹਿੰਦੀ ਗ੍ਰੀਨ ਸ਼ੇਡ, ਪੈਰਟ ਮਹਿੰਦੀ ਗ੍ਰੀਨ ਦਾ ਕਲਰ, ਬੜਾ ਪਿਆਰਾ ਸ਼ੇਡ ਹੈ। ਕਲਰ ਕੋਈ ਵੀ ਬਾਈ ਕਰ ਲਓ, ਪੈਂਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਹੁਣੇ ਆਰਡਰ ਕਰ ਲਓ। ਮੈਂ ਓਪਨ ਕਰਕੇ ਦਿਖਾ ਦਿੰਦਾ ਸ਼ਰਟਾਂ ਤੁਹਾਨੂੰ। ਆ ਦੇਖੋ, ਇੱਕ ਆ ਰਿਹਾ ਮਹਿਰੂਨ, ਇੱਕ ਆ ਰਿਹਾ ਮਹਿੰਦੀ ਗ੍ਰੀਨ, ਇੱਕ ਨੀਚੇ ਆ ਗਿਆ ਪਰਪਲ ਵਾਈਨ ਜਿਹਾ, ਬੜਾ ਪਿਆਰਾ ਸ਼ੇਡ ਹੈ। ਤਿੰਨੇ ਰੰਗ ਪਿਆਰੇ ਆ, ਨਵੇਂ ਸ਼ੇਡ ਆ ਤਿੰਨੇ। ਸੋ ਕੋਈ ਵੀ ਕਲਰ ਬਾਈ ਕਰ ਲਓ, ਮੋਸਟ ਪਪੂਲਰ ਆਈਟਮ ਹੈ ਇਸ ਟਾਈਮ ਦੀ। ਰਾਮਟੈਕਸ ਬ੍ਰਾਂਡ ਦਾ ਇੱਕ ਹੋਰ ਆਰਟੀਕਲ ਲੈ ਕੇ ਆਇਆ ਜੀ, ਲਖਨਵੀ ਚਿਕਨ ਦਾ ਕੰਮ ਹੈ ਸਾਰਾ, ਬੜਾ ਪਿਆਰਾ ਆਰਟੀਕਲ ਹੈ, ਸਾਰਾ ਲਖਨਵੀ ਚਿਕਨ ਵਰਕ ਦਾ ਕੰਮ ਆ ਰਿਹਾ, ਬਿਊਟੀਫੁਲ ਆਰਟੀਕਲ ਆ ਰਿਹਾ, ਲਾਜਵਾਬ ਡਿਜ਼ਾਈਨਰ ਸੂਟ ਹੈ, ਬੜਾ ਪਿਆਰਾ ਆਰਟੀਕਲ ਹੈ, ਅਲਟੀਮੇਟ ਡਿਜ਼ਾਈਨਰ ਸੂਟ ਆਣਗੇ। ਆ ਚੈੱਕ ਕਰੋ, special pure cotton premium quality Ramtex brand. ਇਹ ਆਈਟਮ ਇਹੋ ਜਿਹੀ ਹੈ ਕਿ ਤੁਸੀਂ ਪਾਰਟੀ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ। ਸਮਰ ਦੇ ਵਿੱਚ ਜਿਵੇਂ ਜਿਨ੍ਹਾਂ ਨੂੰ ਚਾਹੀਦੀ ਹੈ, ਬਿਲਕੁਲ ਜੈਨੂਇਨ ਜਿਹੀ ਆਈਟਮ ਚਾਹੀਦੀ ਹੈ ਨਾ ਵੀ ਸੋਬਰ ਵੀ ਹੋਵੇ, ਪਾਰਟੀ ਵੇਅਰ ਵੀ ਹੋਵੇ ਔਰ ਅਸੀਂ ਜਿ- ਜਿਵੇਂ ਮਰਜ਼ੀ ਵੇਅਰ ਕਰ ਲਈਏ, ਜਿੱਥੇ ਮਰਜ਼ੀ ਵੇਅਰ ਕਰ ਲਈਏ। ਸਭ ਤੋਂ ਸੋਹਣਾ ਆਰਟੀਕਲ ਹੈ, ਪ੍ਰੋਪਰ ਬੁਟੀਕ ਸਟਾਈਲ ਦੀ ਡਿਜ਼ਾਈਨਿੰਗ ਹੈ, ਸਾਰਾ ਪੈਚ ਵਰਕ ਦਾ ਕੰਮ ਹੈ, ਸਾਰਾ ਲਖਨਵੀ ਚਿਕਨ ਦਾ ਕੰਮ ਆ ਰਿਹਾ ਹੈ। ਇੰਨਾ ਪਿਆਰਾ ਆਰਟੀਕਲ ਹੈ ਔਰ ਦੁਪੱਟਾ ਵੀ ਇੰਨਾ ਪਿਆਰਾ, ਬਸ ਸਾਰਿਆਂ ਨੇ ਕਹਿਣਾ ਭਾਜੀ ਮੇਰਾ ਬੁੱਕ ਕਰ ਦਿਓ, ਮੇਰਾ ਬੁੱਕ ਕਰ ਦਿਓ। ਇਹੋ ਜਿਹਾ ਡਿਜ਼ਾਈਨ ਹੈ ਇਹ। ਆ ਚੈੱਕ ਕਰੋ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਔਰ ਦੁਪੱਟਾ ਦੇਖੋ ਕਿੰਨਾ ਲਾਜਵਾਬ ਬਣਾਇਆ, ਇੰਨਾ ਸੋਹਣਾ ਦੁਪੱਟਾ ਬਣਾਇਆ। ਦੁਪੱਟੇ ਤੇ ਸਾਰਾ ਸਾਰਾ ਹੈਂਡ ਪੇਂਟ ਦਾ ਕੰਮ ਹੈ ਔਰ ਥ੍ਰੀ ਡੀ ਦੁਪੱਟਾ ਬਣਿਆ ਹੋਇਆ ਇਸ ਦਾ। ਔਰ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਇਸ ਦੇ ਵਿੱਚ ਬੜਾ ਪਿਆਰਾ ਸਕਾਈ ਬਲੂ ਜਿਹਾ ਕਲਰ, ਬਿਲਕੁਲ ਨਵਾਂ ਸ਼ੇਡ ਆ ਰਿਹਾ ਜੀ। ਕਲਰ ਚੈੱਕ ਕਰੋ ਕਿੰਨਾ ਪਿਆਰਾ, ਬਿਊਟੀਫੁਲ ਸ਼ੇਡ। ਕਿੰਨੇ ਦੀ ਹੋ ਗਈ ਰੋਮੀ? ਇੱਕ ਆ ਰਿਹਾ ਜੀ ਓਨੀਅਨ ਪਿੰਕ ਸ਼ੇਡ, ਕਲਰ ਦੇਖੋ ਕਿੰਨੇ ਪਿਆਰੇ ਨੇ, ਅਲਟੀਮੇਟ ਸ਼ੇਡ ਨੇ। ਇੱਕ ਆ ਰਿਹਾ ਜੀ ਇਸ ਦੇ ਵਿੱਚ ਲਵੈਂਡਰ ਸ਼ੇਡ। ਚਾਰ ਰੰਗ ਨੇ, ਕੋਈ ਵੀ ਕਲਰ ਬਾਏ ਕਰ ਲਓ। Ramtex brand premium quality designer suit ਆਣਗੇ ਜੀ, ਲਖਨਵੀ ਚਿਕਨ ਦਾ ਕੰਮ ਹੈ ਸਾਰਾ। ਸੋ ਕੋਈ ਵੀ ਬਾਏ ਕਰ ਲਓ। ਦੁਪੱਟੇ ਵੀ ਇੰਨੇ ਪਿਆਰੇ ਨੇ ਕਿ ਡਿਜ਼ਾਈਨਿੰਗ ਬੜੀ ਪਿਆਰੀ ਹੈ ਦੁਪੱਟੇ ਦੀ। ਆ ਚੈੱਕ ਕਰੋ। ਸੋ ਫਟਾਫਟ ਆਪਦਾ ਬੁੱਕ ਕਰਾ ਲਓ। ਕਾਫੀ ਕਸਟਮਰ ਦੀ ਡਿਮਾਂਡ ਆਉਂਦੀ ਹੈ, ਭਾਜੀ ਪਾਰਟੀ ਵੇਅਰ ਸੂਟ ਚਾਹੀਦਾ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਦੇ ਵਿੱਚ। ਇਹ ਡਿਜ਼ਾਈਨ ਅਸੀਂ ਰੀਸਟਾਕ ਕਰਿਆ, ਬੜਾ ਪਿਆਰਾ ਆਰਟੀਕਲ, ਪਿਓਰ ਮਹੇਸ਼ਵਰੀ ਸਿਲਕ ਦਾ ਇਹ ਆਰਟੀਕਲ ਆਏਗਾ। ਸਮਰ ਸਪੈਸ਼ਲ ਫੈਬਰਿਕ ਹੈ ਇਹ, ਫੈਬਰਿਕ ਦੋਨੋਂ ਮੌਸਮ ਵੇਅਰ ਹੁੰਦਾ ਹੈ। ਸਭ ਤੋਂ ਸੋਹਣਾ ਫੈਬਰਿਕ ਆ ਰਿਹਾ, ਪਿਓਰ ਮਹੇਸ਼ਵਰੀ ਸਿਲਕ। ਆ ਚੈੱਕ ਕਰੋ, ਸਾਰਾ ਸਾਰਾ ਹੈਂਡ ਵਰਕ ਆ ਰਿਹਾ, ਨੈਕ ਤੇ ਟੋਟਲੀ ਹੈਂਡ ਵਰਕ ਆ ਰਿਹਾ। ਤਿੰਨ ਮੀਟਰ ਦੀ ਸ਼ਰਟ ਹੈ, ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਸਾਰਾ ਵੀਵਿੰਗ ਦਾ ਕੰਮ ਕਰਿਆ, ਪਲੱਸ ਸਾਰਾ ਉੱਪਰ ਨੋਟਸ ਵਰਕ, ਪਲੱਸ ਸਾਰਾ ਪਰਲ ਵਰਕ। ਬੜਾ ਪਿਆਰਾ ਆਰਟੀਕਲ ਹੈ। ਮੈਚਿੰਗ ਬੋਟਮ ਆ ਰਹੀ ਹੈ ਪਿਓਰ ਮੋਡਾਲ ਦੀ। ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ ਪੈਂਤੀ ਸੌ ਰੁਪਏ, ਪੈਂਤੀ ਸੌ ਪ੍ਰਾਈਸ ਰਹੇਗਾ। ਔਰ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਪਿਓਰ ਮਹੇਸ਼ਵਰੀ ਸਿਲਕ ਦਾ ਹੀ ਦੁਪੱਟਾ ਆ ਰਿਹਾ, ਬਿਊਟੀਫੁਲ ਦੁਪੱਟਾ, ਗਰਲਿਸ਼ ਲੁੱਕ ਦਾ ਕਨਸੈਪਟ ਆਏਗਾ ਜੀ, ਬੜਾ ਪਿਆਰਾ। ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ, ਬੜਾ ਪਿਆਰਾ। ਸ਼ੇਡ ਚੈੱਕ ਕਰੋ, ਮਤਲਬ ਬੇਸ ਕਲਰ ਸੇਮ ਰਹੇਗਾ, ਵਰਕ ਦੇ ਕਲਰ ਚੇਂਜ ਹੋ ਜਾਣਗੇ, ਪ੍ਰਿੰਟਿੰਗ ਦੇ ਕਲਰ ਚੇਂਜ ਹੋ ਜਾਣਗੇ, ਵੀਵਿੰਗ ਦੇ ਕਲਰ ਚੇਂਜ ਹੋ ਜਾਣਗੇ। ਆ ਚੈੱਕ ਕਰੋ, ਇੱਕ ਆ ਰਿਹਾ ਬਲੂ ਸ਼ੇਡ, ਇੱਕ ਆ ਰਿਹਾ ਇਸ ਦੇ ਵਿੱਚ ਬੜਾ ਪਿਆਰਾ ਮਸਟਰਡ ਜਿਹਾ ਕਲਰ, ਬੜਾ ਸੋਹਣਾ ਸ਼ੇਡ ਹੈ। ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਇਸ ਦੇ ਵਿੱਚ ਪਿੰਕ ਕਲਰ। ਪੈਂਤੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਦਾ ਬੁੱਕ ਕਰਾ ਲਓ। ਇਹ ਡਿਜ਼ਾਈਨ ਰੀਸਟਾਕ ਹੋਇਆ। ਜਿੱਦਣ ਇਹ ਆਇਆ ਸੀ ਪਹਿਲਾਂ, ਇੱਕ ਦਿਨ ਦੇ ਵਿੱਚ ਸਾਰਾ ਸਟਾਕ ਆਊਟ ਹੋ ਗਿਆ ਜੀ। ਬਾਰਾਂ ਸੂਟ ਆਏ ਸੀਗੇ, ਅੱਜ ਇਹਦੇ ਸੂਟ ਆਏ ਆ ਅੱਠ ਤੋਂ ਨੌਂ।